ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੇ ਕਈ ਦਹਾਕਿਆਂ ਦੇ ਵਿੱਚ ਵੱਡੀ ਪੱਧਰ ਤੇ ਪੰਜਾਬ ਦੇ ਲੋਕ ਬਾਹਰ ਗਏ ਨੇ। ਪੰਜਾਬ ਦੇ ਬੱਚੇ, ਪੜ੍ਹੇ ਲਿਖੇ ਬੱਚੇ ਬਾਹਰ ਗਏ ਨੇ ਤੇ ਬਹੁਤ ਦੇ ਮਾਪੇ ਹਾਲੇ ਇੱਧਰ ਨੇ। ਤੋ ਇਹ ਸਾਰੇ ਜਿਹੜੇ ਦੋਨੇ ਪਾਸੇ ਹੈ ਨਾ, ਇੱਕ ਖਾਸ ਕਿਸਮ ਦਾ ਮਾਨਸਿਕ ਤਣਾਅ ਹੈ, ਇੱਕ ਜਿਹੜੀ ਹੇਰਵਾ ਹੁੰਦਾ ਨਾ, ਉਹ ਹੈ ਦੋਨੇ ਪਾਸੇ। ਉਸ ਕਿਸਮ ਦੇ ਗੀਤ ਵੀ ਆ ਰਹੇ ਨੇ, ਬਹੁਤ ਕੁਝ ਆ ਰਿਹਾ ਹੈ। ਲੇਕਿਨ ਮੈਂ ਅੱਜ ਇਹ ਗੱਲ ਨਹੀਂ ਕਰਨੀ, ਅੱਜ ਤਾਂ ਜਿਹੜੀ ਚਿੰਤਾ ਵੱਧ ਰਹੀ ਹੈ ਸਾਡੀ, ਉਹਦੀ ਗੱਲ ਕਰਨੀ ਹੈ। ਜਿਵੇਂ ਚਿੰਤਾ ਇਹਨਾਂ ਦਿਨਾਂ 'ਚ ਵੱਧ ਰਹੀ ਹੈ ਪੰਜਾਬ ਦੇ ਵਿੱਚ ਭਈਆਂ ਦੀ, ਜਿਹੜੇ ਮਜ਼ਦੂਰ, ਪ੍ਰਵਾਸੀ ਮਜ਼ਦੂਰ ਨੇ ਯੂਪੀ, ਬਿਹਾਰ ਜਾਂ ਹੋਰ ਸੂਬਿਆਂ ਤੋਂ ਪੰਜਾਬ 'ਚ ਆਏ ਨੇ, ਉਹਨਾਂ ਦੀ ਚਿੰਤਾ ਵੱਧ ਰਹੀ ਹੈ ਨਾ ਜਿਵੇਂ, ਬਿਲਕੁਲ ਉਵੇਂ ਹੀ ਸਾਡਾ ਵੀ ਜਿਹੜਾ ਹੈ ਡਰ ਵੱਧ ਰਿਹਾ ਹੈ। ਕਿਉਂ? ਕਿਉਂਕਿ ਸਾਰੀ ਦੁਨੀਆ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਮੂਵਮੈਂਟ ਚੱਲ ਰਹੀ ਹੈ ਨਾ, ਉਹ ਤੇ ਸਾਡੇ ਤੇ ਬਹੁਤ ਅਸਰ ਪੈਣਾ ਹੈ, ਔਰ ਖਾਸ ਤੌਰ ਤੇ ਦੋ ਤਿੰਨ ਦੇਸ਼ਾਂ ਦੇ ਵਿੱਚ, ਇੱਕ ਤਾਂ ਕੈਨੇਡਾ ਦੇ ਵਿੱਚ ਤੇ ਜਿਹੜਾ ਹੁਣ ਅਗਸਤ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਹੋਇਆ, ਨਿਊਜ਼ੀਲੈਂਡ 'ਚ ਵੀ ਹੋਣ ਲੱਗ ਗਿਆ। ਉੱਥੇ ਪੰਜਾਬੀ ਜ਼ਿਆਦਾ ਨੇ ਜਿਹੜੇ, ਜਿਨ੍ਹਾਂ ਦੇ ਖਿਲਾਫ ਇਹ ਜਿਹੜੀ ਹੀ ਉੱਥੋਂ ਦੇ ਲੋਕਾਂ ਦੀ ਮੂਵਮੈਂਟ ਚੱਲ ਰਹੀ ਹੈ। ਇਹਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਅਸੀਂ ਇਕੱਲੇ ਜਦੋਂ ਇਹ ਕਹਿੰਦੇ ਹਾਂ ਨਾ ਕਿ ਪ੍ਰਵਾਸੀਆਂ ਨੂੰ ਭਜਾਓ, ਪੰਜਾਬ ਬਚਾਓ, ਇਹ ਸਾਰੇ ਹੀ ਕਹੀ ਜਾਂਦੇ ਨੇ ਕਿ ਪ੍ਰਵਾਸੀਆਂ ਨੂੰ ਭਜਾਓ, ਦੇਸ਼ ਬਚਾਓ। ਆਹ ਟਰੰਪ ਨੇ ਹੁਣ ਕੀ ਕੀਤਾ? ਵਾਈਟ ਸੁਪਰਮੇਸੀ ਦੀ ਗੱਲ ਕੀਤੀ ਹੈ ਨਾ, ਤਾਂ ਉਹ ਸਾਰੀ ਦੁਨੀਆ ਦਾ ਫੀਨੋਮਨਾ ਬਣਦਾ ਜਾ ਰਿਹਾ ਹੈ। ਇਹ ਬੜਾ ਅਜੀਬ ਜਿਹਾ ਫੀਨੋਮਨਾ ਹੈ। ਮਤਲਬ ਜਿਹੜਾ ਧੂੰਆਂ ਕੁਝ ਘਰਾਂ ਚੋਂ ਉੱਠਦਾ ਹੈ, ਡਰ ਤਾਂ ਇਹ ਹੈ ਕਿ ਉਹ ਸਾਰੇ ਸ਼ਹਿਰ 'ਚ ਨਾ ਛਾ ਜੇ, ਇਹ ਡਰ ਦੀ ਗੱਲ ਹੈ। ਇਹੀ ਕਰਨੀ ਹੈ ਇਸ ਵੀਡੀਓ ਦੇ ਵਿੱਚ। ਤੇ ਪਹਿਲਾਂ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਤੁਸੀਂ ਦੇਖੋ, ਗੱਲ ਤਾਂ ਇੱਥੋਂ ਵੀ ਸ਼ੁਰੂ ਕੀਤੀ ਜਾ ਸਕਦੀ ਹੈ ਕਿ ਅੱਜ ਇੱਕ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀ ਜਿਹੜੇ ਨੇ ਉਹ ਵਾਪਸ ਜਾਣ ਲੱਗ ਗਏ। ਪਹਿਲੀ ਤਾਂ ਗੱਲ ਪ੍ਰਵਾਸ, ਪਰਵਾਸ, ਆਪਣਾ ਦੇਸ਼ ਛੱਡ ਕੇ ਹੋਰ ਥਾਂ ਤੇ, ਪਰ ਥਾਂ ਤੇ, ਕਿਸੇ ਹੋਰ ਥਾਂ ਤੇ ਵਾਸ ਕਰਨਾ, ਉਹਨੂੰ ਪ੍ਰਵਾਸ ਕਹਿੰਦੇ ਆ। ਤੇ ਅਸੀਂ ਵੀ ਪ੍ਰਵਾਸੀ ਹਾਂ ਜਦੋਂ ਅਸੀਂ ਕੈਨੇਡਾ ਜਾਂਦੇ ਹਾਂ, ਇਹ ਵੀ ਪ੍ਰਵਾਸੀ ਹੈ। ਕਈ ਕਿਸਮ ਦਾ ਪ੍ਰਵਾਸ ਹੁੰਦਾ ਹੈ। ਇੱਕ ਪ੍ਰਵਾਸ ਮਾਈਗ੍ਰੇਸ਼ਨ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ, ਇੱਕ ਵਿਦਇਨ ਕੰਟਰੀ ਹੁੰਦੀ ਹੈ, ਜਾਣੀ ਜੇ ਯੂਪੀ ਵਾਲੇ ਇੱਥੇ ਆਏ ਨੇ, ਜਿਹੜੇ ਬਿਹਾਰ ਵਾਲੇ ਇੱਥੇ ਆਏ ਨੇ, ਉਹ ਵਿਦਇਨ ਕੰਟਰੀ ਮਾਈਗ੍ਰੇਸ਼ਨ ਹੈ। ਸਾਡੇ ਵਾਲੇ ਬੰਗਾਲ 'ਚ ਗਏ ਨੇ, ਸਾਡੇ ਵਾਲੇ ਪੂਨੇ 'ਚ ਬੈਠੇ ਨੇ ਬਹੁਤ ਸਾਰੇ ਲੋਕ, ਕਾਨਪੁਰ 'ਚ ਨੇ, ਉਹ ਵੀ ਤਾਂ ਮਾਈਗ੍ਰੇਸ਼ਨ ਹੈ, ਜਾਂ ਜਾ ਰਹੇ ਨੇ, ਜਾਂਦੇ ਨੇ। ਤਰਾਈ 'ਚ ਵੀ ਗਏ ਸੀ ਅਸੀਂ। ਇਹ ਮਾਈਗ੍ਰੇਸ਼ਨ ਹੁੰਦੀ ਹੈ, ਪ੍ਰਵਾਸ ਹੁੰਦਾ ਹੈ। ਇਸੇ ਤਰ੍ਹਾਂ ਇੱਕ ਕੰਟਰੀ ਟੂ ਕੰਟਰੀ ਪ੍ਰਵਾਸ ਹੁੰਦਾ ਹੈ, ਜਿਹੜਾ ਪ੍ਰਵਾਸ ਅਸੀਂ ਕੈਨੇਡਾ ਲਈ ਕਰ ਰਹੇ ਹਾਂ। ਅਸੀਂ ਇੰਗਲੈਂਡ ਕੀਤਾ ਸਭ ਤੋਂ ਪਹਿਲਾਂ, ਸਾਊਥ ਹਾਲ ਵਸਾ ਲਿਆ ਪੰਜਾਬੀ ਨੇ ਆਪਦਾ, ਫਿਰ ਕੈਨੇਡਾ ਚਲੇ ਗਏ ਸੀ ਅਸੀਂ, ਅਮਰੀਕਾ। ਇਹ ਜਿਹੜਾ ਮਾਈਗ੍ਰੇਸ਼ਨ ਬਾਹਰ ਜਦੋਂ ਜਾਂਦੀ ਹੈ, ਹੁਣ ਦੋਨੇ ਪਾਸੇ ਚਿੰਤਾਵਾਂ ਨੇ। ਜੇ ਕਿਤੇ ਮਾੜੀ ਮੋਟੀ ਗੱਲ ਆਪਾਂ ਦੇਖਦੇ ਹਾਂ ਇੰਡੀਆ 'ਚ, ਤਾਂ ਵਿਦਇਨ ਕੰਟਰੀ ਵਾਲਾ ਪ੍ਰਵਾਸ ਆ, ਉਹ ਤੇ ਖਤਰਾ ਮਰਾਠਿਆਂ ਦਾ, ਉੱਥੇ ਮਰਾਠੀ ਦੀ ਗੱਲ ਕਰਦੇ ਨੇ। ਉੱਥੇ ਜਿਹੜੇ ਨਾਰਥ ਇੰਡੀਅਨ ਨੇ, ਯੂਪੀ ਬਿਹਾਰ ਵਾਲੇ, ਉਹਨਾਂ ਦਾ ਬਹੁਤ ਵਿਰੋਧ ਹੁੰਦਾ ਫਿਰ। ਤੇ ਇਹ ਸਾਡੇ ਵੀ ਹੁਣ ਇਹੋ ਜਿਹਾ ਕੰਮ, ਹਾਲਾਂਕਿ ਸਾਡੇ ਕਿਸੇ ਕਿਸਮ ਦੀ ਕੁੱਟਮਾਰ ਨਹੀਂ। ਹਾਂ, ਆਹ ਜਿਹੜਾ ਹੁਸ਼ਿਆਰਪੁਰ ਦੇ ਦੀਪਨਗਰ 'ਚ ਹੋਇਆ ਸੀ ਨਾ, ਇੱਕ ਬੱਚਾ ਹਰਵੀਰ, ਜਿਸ ਤਰੀਕੇ ਨਾਲ ਉਹਦੇ ਨਾਲ ਬਦਫੈਲੀ ਜਾਂ ਉਹਦਾ ਕਤਲ ਹੋਇਆ, ਇਹ ਕੋਈ ਮਾਨਸਿਕ ਜਿਹੜਾ ਤਵਾਜ਼ਨ ਜਿਹਦਾ ਠੀਕ ਨਹੀਂ, ਉਹੋ ਜਿਹੇ ਬੰਦੇ ਦਾ ਕੰਮ ਹੈ, ਉਹਨੇ ਕੀਤਾ। ਲੇਕਿਨ ਕਿਉਂਕਿ ਲੋਕਾਂ ਦੇ ਮਨਾਂ 'ਚ ਕੋਈ ਪਤਾ ਨਹੀਂ ਲੱਗਦਾ ਹੁੰਦਾ ਕਦੋਂ ਕੀ ਬਣ ਜੇ। ਆਪਾਂ ਦੇਖਿਆ ਨਹੀਂ, ਨੇਪਾਲ 'ਚ ਨਹੀਂ ਦੇਖਿਆ, ਅਚਾਨਕ ਹੀ ਕਦੇ ਸੋਚਿਆ ਸੀ? ਨੋ ਨਹੀਂ, ਕਈਆਂ ਨੇ ਤਾਂ ਪਹਿਲੀ ਵਾਰ ਨਾਂ ਸੁਣਿਆ ਵੀ ਆਹ ਜੈਨ ਜ਼ੈਡ ਵੀ ਕੋਈ ਚੀਜ਼ ਹੈ। ਬੱਚੇ ਨੇ ਨਵੇਂ ਜੰਮੇ, ਮੂਵਮੈਂਟ ਖੜ੍ਹੀ ਕਰਤੀ, ਸਰਕਾਰ ਬਦਲਤੀ, ਕੁਛ ਨਹੀਂ ਪਤਾ ਲੱਗਦਾ। ਤੋ ਇੱਥੇ ਵੀ ਕੁਛ ਨਹੀਂ, ਲੋਕ ਉੱਠ ਖੜ੍ਹੇ, ਪੰਚਾਇਤਾਂ ਪਾ ਰਹੀਆਂ ਨੇ, ਉਹ ਜਾਣ ਲੱਗ ਗਏ ਵਾਪਸ। ਹੁਣ ਜਦੋਂ ਉਹ ਵਾਪਸ ਜਾਣ ਲੱਗ ਗਏ, ਹੁਣ ਫਿਕਰ ਪੈ ਗਿਆ ਵੀ ਜੇ ਸਾਰੇ ਕਿਤੇ ਚਲੇ ਗਏ, ਕਰਾਂਗੇ ਕੀ? ਕੰਮ ਕੌਣ ਚਲਾਊ? ਇੰਡਸਟਰੀ 'ਚ ਕੌਣ ਕੰਮ ਕਰੂ? ਖੇਤਾਂ 'ਚ ਝੋਨਾ ਲਾਉਣ ਹੀ ਆਉਂਦੇ ਨੇ, ਹਾੜ੍ਹੀ, ਇੱਟਾਂ ਦੇ ਭੱਠੇ, ਸਾਰਾ ਕੁਛ ਤਾਂ। ਉਹ ਗੱਲ ਬਿਲਕੁਲ ਉਸ ਤਰ੍ਹਾਂ। ਇਹ ਜਿਹੜਾ ਮੈਨੂੰ ਚੰਗੀ ਲੱਗੀ ਜਦੋਂ ਇਹ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਵੀ ਇਹ ਜਿਹੜਾ ਫਿਰਕੂ ਜਾਂ ਭੜਕਾਊ ਪ੍ਰਚਾਰ ਜੋ ਵੀ ਕਰ ਰਿਹਾ, ਜਿਹੜੇ ਇਨਸਾਫ ਪਸੰਦ ਲੋਕ ਨੇ ਉਹ ਤਾਂ ਬੋਲਣ ਨਾ, ਇਹਦੇ 'ਚ ਹਿੰਮਤ ਚਾਹੀਦੀ ਹੈ ਨਾ। ਬਸ ਅਸੀਂ ਨਹੀਂ ਕਹਿੰਦੇ, ਬਹੁਤ ਸਾਰੇ ਲੱਗੇ ਨੇ ਲੋਕ, ਇਹਨਾਂ ਨੂੰ ਭਜਾਓ, ਭਈ ਕੰਮ ਕੌਣ ਕਰੂ, ਉਹ ਵੀ ਦੇਖ ਲਓ ਨਾ। ਜਿਹੜੇ ਕੰਮ ਇਹ ਕਰਦੇ ਨੇ ਆਪਾਂ ਪੰਜਾਬੀ ਨਹੀਂ ਹੁਣ ਕਰਦੇ, ਬਿਲਕੁਲ ਉਵੇਂ ਜਿਹੜੇ ਅਸੀਂ ਬਾਹਰ ਜਾ ਕੇ ਕਰਦੇ ਹਾਂ, ਉੱਥੋਂ ਦੇ ਲੋਕਲ ਨਹੀਂ ਕਰਦੇ। ਤੋ ਜਿਹੜੀ ਚਿੰਤਾ ਹੈ ਜਿਹਦੇ ਕਰਕੇ ਮੈਂ ਵੀਡੀਓ ਬਣਾ ਰਿਹਾ, ਉਹ ਤਾਂ ਇਹ ਹੈ ਵੀ ਸਾਰੀ ਦੁਨੀਆ 'ਚ, ਯੂਰਪ ਦੇ ਵਿੱਚ ਜਿਹੜੇ ਯੂਰਪੀਅਨ ਮੁਲਕ ਨੇ, America, Canada, Australia, New Zealand, ਇਹਨਾਂ 'ਚ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਸੀ, ਉਹਨਾਂ ਦੇ ਖਿਲਾਫ ਆਵਾਜ਼ ਉੱਠਣੀ ਸ਼ੁਰੂ ਹੋਈ।
ਦੁੱਖ ਤਾਂ ਹੁਣ ਇਸ ਉਦੋਂ ਤੱਕ ਤਾਂ ਅਸੀਂ ਵੀ ਕਹਿੰਦੇ ਹਾਂ ਵੀ ਚਲੋ ਹੁਣ ਕੈਨੇਡਾ 'ਚ ਉੱਠੀ ਵੀ ਗੈਰ ਕਾਨੂੰਨੀ ਨੂੰ ਕੱਢ ਦਿਓ, ਚਲੋ ਭਾਈ ਠੀਕ ਹੈ, ਜਾਂ ਅਮਰੀਕਾ ਨੂੰ ਵੀ ਗੈਰ ਕਾਨੂੰਨੀਆਂ ਨੂੰ ਕੱਢ ਰਿਹਾ। ਹੁਣ ਤਾਂ ਦੁੱਖ ਇਸ ਗੱਲ ਦਾ ਵੀ ਕਾਨੂੰਨੀਆਂ ਨੂੰ, ਜਿਹੜੇ ਪ੍ਰਵਾਸੀ ਬਿਲਕੁਲ ਸਹੀ ਤਰੀਕੇ ਨਾਲ ਗਏ ਨੇ, ਕਾਨੂੰਨੀ ਪ੍ਰਵਾਸੀ ਨੇ ਜਿਹਨੂੰ ਕਹੀਏ, ਜਿਨ੍ਹਾਂ ਨੂੰ ਕਾਨੂੰਨ ਨੇ ਉੱਥੇ ਦਿੱਤੀ ਹੋਈ ਹੈ ਜਿਹੜੀ ਰੱਖਿਆ, ਉਹਨਾਂ ਦੇ ਵਿਰੁੱਧ ਵੀ ਆਵਾਜ਼ ਉੱਠਣੀ ਸ਼ੁਰੂ ਹੋ ਗਈ। ਹੁਣ ਜਿਹੜਾ ਕੁਛ ਅਗਸਤ ਦੇ ਵਿੱਚ ਆਸਟ੍ਰੇਲੀਆ 'ਚ ਹੋਇਆ, ਤੁਹਾਡਾ ਮਤਲਬ ਆਸਟ੍ਰੇਲੀਆ ਤਾਂ ਵੈਸੇ ਨਹੀਂ ਕਿਸੇ ਨੂੰ ਵੜਨ ਦਿੰਦਾ, ਉੱਥੇ ਗੈਰ ਕਾਨੂੰਨੀ ਕਿੱਥੇ ਨੇ? ਤੇ ਉੱਥੇ ਕੈਨੇਡਾ ਦੀ ਚਲੋ ਫਿਰ ਵੀ ਮੰਨ ਲੈਂਦੇ ਹਾਂ ਅਸੀਂ, ਤੇ ਉੱਥੇ ਆਸਟ੍ਰੇਲੀਆ ਵਾਲਿਆਂ ਦੇ ਕਈ ਸ਼ਹਿਰਾਂ 'ਚ ਸਿੱਧਾ ਭਾਰਤੀ ਪ੍ਰਵਾਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ। ਹੁਣ ਭਾਰਤੀ ਜਦੋਂ ਕਹਿੰਦੇ ਹਾਂ ਅਸੀਂ, ਇੰਡੀਅਨ ਕਹਿੰਦੇ ਹਾਂ, ਤੇ ਉਹ ਤਾਂ ਫਿਰ ਪੰਜਾਬੀ ਜ਼ਿਆਦਾ ਨੇ ਤੇ ਪੰਜਾਬੀਆਂ 'ਤੇ ਅਟੈਕ ਹੈ, ਫਿਰ ਕਿਉਂ ਨਾ ਚਿੰਤਾ ਹੋਵੇ। ਮਤਲਬ ਉੱਥੇ ਇਹੀ ਤਾਂ ਕਹਿਣਾ ਕਿ ਜੇ ਗੈਰ ਕਾਨੂੰਨੀ ਫਿਰ ਵੀ ਕਿਹਾ ਜਾ ਸਕਦਾ। ਤੇ ਇਹ ਤਾਂ ਪ੍ਰਵਾਸੀਆਂ ਦੇ ਖਿਲਾਫ ਮੂਵਮੈਂਟ ਚੱਲ ਪਈ, ਇਕੱਲੀ ਉੱਥੇ ਨਹੀਂ, ਉਹਦੇ ਨਾਲ ਬਿਲਕੁਲ ਗੁਆਂਢੀ ਹੈ ਨਿਊਜ਼ੀਲੈਂਡ, ਛੋਟਾ ਜਿਹਾ ਦੇਸ਼ ਹੈ, ਇਹ ਕਿਹੜਾ ਵੱਡਾ ਹੈ, ਇਹਦੀ ਵੀ ਆਬਾਦੀ 2 ਕਰੋੜ ਕੁਛ 72 ਲੱਖ ਆ ਸ਼ਾਇਦ, ਤੇ ਇਹਦੇ 'ਚ ਵੀ ਇਹਨਾਂ ਨੂੰ ਵੀ ਲੋੜ ਹੈ। ਲੇਕਿਨ ਇਸ ਦੇ ਬਾਵਜੂਦ ਜਿਹੜੇ ਲੋਕ ਇਹ ਕਰ ਰਹੇ ਨੇ ਨਾ, ਉਹ ਇਸ ਨਹੀਂ ਸੋਚਦੇ। ਸਾਡੇ ਵਾਲੇ ਵੀ ਤਾਂ ਬਹੁਤ ਸਾਰੇ ਬੰਦੇ ਨੇ ਜਿਹੜੇ ਕਹਿੰਦੇ ਨੇ ਭਈਏ ਭਜਾਓ, ਪੰਜਾਬ ਬਚਾਓ। ਉੱਥੇ ਵੀ ਉਵੇਂ ਉੱਥੇ ਹੈ। ਉੱਥੇ ਇੱਕ ਇਮੀਗ੍ਰੇਸ਼ਨ ਦਾ ਲੀਡਰ ਹੈ ਜਿਹੜਾ ਇਮੀਗ੍ਰੇਸ਼ਨ ਦਾ ਵਿਰੋਧ ਕਰਦਾ, ਟੋਮੀ ਰੋਬਿਨਸਨ, ਉਹਨੇ ਇਹ ਮੂਵਮੈਂਟ ਚਲਾਤੀ ਜਿਹੜੀ ਇੰਗਲੈਂਡ ਦੇ ਵਿੱਚ। ਹੁਣ ਦੇਖੋ, ਮੈਂ ਕੈਨੇਡਾ ਦੀ ਗੱਲ ਕੀਤੀ, ਇੰਗਲੈਂਡ ਦੀ ਗੱਲ ਕਰ ਰਿਹਾ, ਵੱਡੇ ਵੱਡੇ ਲੀਡਰ ਉੱਠ ਖੜ੍ਹੇ ਇੰਗਲੈਂਡ ਦੇ ਵਿੱਚ ਵੀ। ਹਾਲਾਂਕਿ ਜਿੰਨੇ ਵੀ ਦੇਸ਼ ਨੇ, ਮੈਂ ਜਿਨ੍ਹਾਂ ਦਾ ਜ਼ਿਕਰ ਕੀਤਾ, ਇਹ ਪ੍ਰਵਾਸੀਆਂ ਦੇ ਖਿਲਾਫ ਮੂਵਮੈਂਟ ਚਲਾ ਰਹੇ ਨੇ। ਹੁਣ ਤੁਸੀਂ ਦੇਖੋ, ਬਰਤਾਨੀਆ ਦੀ ਗੱਲ ਆਪਾਂ ਕਰ ਲਈਏ, ਆਸਟ੍ਰੇਲੀਆ ਦੇ ਚੋਂ ਕਰ ਲਈ ਜਿੰਨੀ ਕੁ, ਮੈਂ ਤਾਂ ਦੱਸਣਾ ਹੀ ਸੀ ਵੀ ਉੱਥੇ ਚੱਲ ਰਿਹਾ। ਬਰਤਾਨੀਆ 'ਚ ਕੀ ਹੋ ਰਿਹਾ? ਉੱਥੇ ਜਿੰਨੇ ਵੀ ਗੈਰ ਕਾਨੂੰਨੀ ਨੇ ਉਹਨਾਂ ਦੇ ਖਿਲਾਫ ਉੱਠੇ ਜੀ। ਪਹਿਲਾਂ ਤਾਂ ਉਹ ਕਹਿੰਦੇ ਜੀ ਇਹਨਾਂ ਦੀ ਆਬਾਦੀ ਹੈ, ਇਹ ਲੋਕ ਆ ਗਏ, ਸਾਡੇ ਨਾ ਘਰ ਮਿਲਦੇ ਨੇ, ਨਾ ਹੁਣ ਸਾਨੂੰ ਕੰਮ ਮਿਲਦਾ ਹੈ, ਤੇ ਇਸ ਕਰਕੇ ਇਹਨਾਂ ਨੂੰ ਕੱਢੋ ਇੱਥੋਂ। ਬੇਰੁਜ਼ਗਾਰੀ ਵੱਧ ਗਈ, ਮਹਿੰਗਾਈ ਵੱਧ ਗਈ, ਤੇ ਇਹ ਟ੍ਰੈਫਿਕ ਜਾਮ ਵੀ ਇਹਨਾਂ ਦੇ ਸਿਰ ਪਾਤਾ। ਤੇ ਕਹਿੰਦੇ 16% ਵੈਸੇ ਬਰਤਾਨੀਆ 'ਚ ਜਿਹੜੇ ਬਾਹਰਲੇ ਲੋਕ ਨੇ, ਪ੍ਰਵਾਸੀ ਨੇ, ਐਂ ਕਹਿ ਦਈਏ, ਸਾਡੇ ਬਹੁਤ ਨੇ, ਬੰਗਲਾਦੇਸ਼ ਦੇ, ਪਾਕਿਸਤਾਨ ਦੇ, ਭਾਰਤ, ਨੇਪਾਲ, ਸਾਰੇ ਹੀ ਨੇ। ਜਦੋਂ ਆਪਾਂ ਨੂੰ ਦੇਖਦਾ, ਉੱਥੇ ਤਾਂ ਨਸਲ ਪ੍ਰਸਤੀ ਵੀ ਹੈ। ਆਹ ਹੁਣ ਤੁਸੀਂ ਦੇਖਿਆ ਹੈ, 9 ਸਤੰਬਰ ਨੂੰ ਇੱਕ ਸਿੱਖ ਕੁੜੀ ਵੈਸਟ ਮਿਡਲੈਂਡਸ ਦੇ ਵਿੱਚ ਸਿੱਖ ਕੁੜੀ ਜਿਹੜੀ ਉੱਥੋਂ ਦੀ ਜੰਮੀ ਹੋਈ ਹੈ, ਉਸ ਨੂੰ ਗੈਂਗ ਰੇਪ ਹੋਇਆ ਔਰ ਉਹ ਤੋਂ ਬਾਅਦ ਉਹਨੂੰ ਕਿਹਾ ਇਹ ਤੇਰਾ ਦੇਸ਼ ਨਹੀਂ, ਇਹ ਤੁਹਾਡੇ ਲਈ ਥਾਂ ਨਹੀਂ, ਜਾਓ ਇੱਥੋਂ। ਜਿਹੜੀ ਇਹ ਕੁਛ ਹੋ ਗਿਆ ਤਾਂ ਹੁਣ ਉੱਥੇ ਯੂਨਾਈਟਿਡ ਕਿੰਗਡਮ ਨਾਂ ਦੀ ਇੱਕ ਸੰਸਥਾ ਬਣ ਗਈ। ਤੇ ਜਿਵੇਂ ਆਪਾਂ ਨੇਪਾਲ ਦੀ ਗੱਲ ਕੀਤੀ, ਉੱਥੇ ਬਣੇ ਨਾ ਜਿਹੜੀ ਜੈਨ ਜ਼ੈਡ, ਉਵੇਂ ਹੀ ਇੱਧਰ ਉਹ ਯੂਨਾਈਟਿਡ ਕਿੰਗਡਮ ਜਿਹਦਾ ਮੈਂ ਤੁਹਾਨੂੰ ਲੀਡਰ ਦੱਸਿਆ ਟੋਮੀ ਰੋਬਿਨਸਨ, ਉਹ ਕਹਿੰਦੇ ਵੀ ਇਹਨਾਂ ਨੂੰ ਨਹੀਂ ਅਸੀਂ, ਫਿਲਮਾਂ ਵੀ ਬਣ ਗਈਆਂ ਵੈਸੇ ਤੇ। ਸੁਹੇਲ ਖਾਨ ਦੀ ਫਿਲਮ ਇਹੀ ਸੀ, ਸਲਮਾਨ ਦੇ ਭਰਾ ਦੀ ਜਿਹੜੀ ਫਿਲਮ ਇਹ 'ਤੇ ਹੀ ਸੀ ਵੀ ਨਸਲ ਪ੍ਰਸਤੀ ਬਹੁਤ ਆ ਉੱਥੇ। ਤੇ ਉਹ ਹੁਣ ਉੱਥੇ ਕੀ ਹੈ, ਉਹ ਕਹਿੰਦੇ ਕੱਢੋ ਇਹਨਾਂ ਨੂੰ। ਜਾਣੀ ਇਹ ਹਾਲ ਆਪਾਂ ਕਹੀ ਜਾਂਦੇ ਹਾਂ ਕਿ ਭਈਏ ਚਲੇ ਜਾਣ, ਉਹ ਸਾਨੂੰ ਭਈਏ ਸਮਝ ਕੇ ਸਾਨੂੰ ਕੱਢੀ ਜਾਂਦੇ ਨੇ। ਤੇ ਤੁਸੀਂ ਦੇਖ ਲਓ, ਚਿੰਤਾ ਕਿਉਂ ਨਾ ਹੋਵੇ। ਤੇ ਇਹ ਇਸ ਤਰ੍ਹਾਂ ਦੇ ਹਾਲ ਜਿਹੜਾ ਹੈ ਉੱਥੇ ਚੱਲ ਰਿਹਾ। ਹੁਣ ਉੱਥੇ ਕੀਰ ਸਟਾਰਮਰ ਆ, ਉਹਨਾਂ ਦਾ ਜਿਹੜਾ ਸਰਕਾਰ ਹੈ, ਉਹ ਹੁਣ ਉਹਨੂੰ ਇਹ ਚੁਣੌਤੀ ਹੈ, ਇਹ ਗੁੱਸਾ ਉੱਭਰ ਰਿਹਾ ਹੈ, ਘਟਿਆ ਨਹੀਂ ਹੈ ਜੇ ਤੁਸੀਂ ਕਹੋ ਘਟ ਗਏ। ਔਰ ਸਾਡੇ ਵੈਸੇ ਉਹਨਾਂ ਨੇ ਰੋਕ ਤੇ ਬਹੁਤ ਪਾਬੰਦੀਆਂ ਲਾਤੀਆਂ, ਲੇਕਿਨ ਇਸ ਦੇ ਬਾਵਜੂਦ ਗੁੱਸਾ ਚੱਲ ਰਿਹਾ। ਜਿਵੇਂ ਮੈਂ ਤੁਹਾਨੂੰ ਕਿਹਾ ਆਸਟ੍ਰੇਲੀਆ ਦੇ ਵਿੱਚ, ਹਾਲਾਂਕਿ ਨਵਾਂ ਕੰਟਰੀ ਹੈ, 250 ਸਾਲ ਜਿਹੜੇ ਹੋਏ ਨੇ ਉਹਨੂੰ ਆਬਾਦ ਹੋਏ ਨੂੰ, ਥੋੜ੍ਹੀ ਜਿਹੀ ਆਬਾਦੀ ਹੈ 2 ਕਰੋੜ 72 ਲੱਖ ਦੀ, ਫਿਰ ਨਹੀਂ ਆਉਂਦੇ। ਤੇ ਹੁਣ ਫਿਰ ਉਹ ਕੁੱਟਣ ਲੱਗ ਗਏ। ਮਤਲਬ 8 ਦੇ ਵਿੱਚ ਉੱਥੇ ਵਿਦਿਆਰਥੀਆਂ 'ਤੇ ਹਮਲੇ ਹੋਏ ਸੀ, ਜਿਹਨੂੰ ਅਸੀਂ ਨਸਲੀ ਹਮਲੇ ਕਹਿੰਦੇ ਹਾਂ। ਪਰ ਸਭ ਤੋਂ ਵੱਡਾ ਜਿਹੜਾ ਇਹਨੂੰ ਹਵਾ ਦਿੱਤੀ ਉਹ ਟਰੰਪ ਨੇ। ਟਰੰਪ ਦਾ ਆਹੀ ਵਾਈਟ ਸੁਪਰਮੇਸੀ ਦੇ ਨਾਂ 'ਤੇ ਸੀ। ਜਿਹੜੀ ਟਰੰਪ ਦਾ ਹਾਲ ਹੈ, ਉਹਨੇ ਤਾਂ ਮਤਲਬ ਸਾਰੀ ਦੁਨੀਆ ਹਿਲਾਤੀ ਇਸ ਮਾਮਲੇ 'ਚ। ਤੇ ਉਹ ਹਰ ਇੱਕ ਥਾਂ 'ਤੇ ਹੁਣ ਉਸ ਤਰ੍ਹਾਂ ਦੀ ਗੱਲ ਹੋ ਗਈ। ਤੇ ਹੁਣ ਭਾਰਤ ਜਾਊ ਕਿੱਥੇ? ਸਾਡੀ ਆਬਾਦੀ ਇੰਨੀ ਹੈ, ਕੁਰਬਲ ਕੁਰਬਲ ਕਰਦੇ ਫਿਰਦੇ ਹਾਂ ਅਸੀਂ। ਸਾਨੂੰ ਤਾਂ ਲਾਰੇ ਨੇ 2 ਕਰੋੜ ਨੌਕਰੀਆਂ, ਕਿਹੜੀਆਂ ਨੇ ਜੀ 2 ਕਰੋੜ? ਜਾਣ ਕਿੱਥੇ ਲੋਕ? ਜੇ ਉਹ ਬਾਹਰ ਨਹੀਂ ਜਾਂਦੇ, ਇੱਥੇ ਨੌਕਰੀ ਨਹੀਂ, ਮਹਿੰਗਾਈ ਜ਼ਿਆਦਾ, ਜੇ ਉੱਥੇ ਜਾਂਦੇ ਨੇ, ਜੇ ਚੰਗੀ ਜ਼ਿੰਦਗੀ ਦੀ ਆਸ ਹੈ ਪੰਜਾਬੀਆਂ ਨੂੰ, ਉੱਥੇ ਹਾਲ ਇਹ ਹੈ। ਤਾਂ ਕੀ ਕਰੇ ਪੰਜਾਬੀ? ਮਤਲਬ ਹੁਣ ਬਿਲਕੁਲ ਉਵੇਂ ਹੀ। ਮੈਂ ਬਹੁਤ ਸਾਰੇ ਭਈਆਂ ਨੂੰ ਪੁੱਛਿਆ, ਉਹ ਕਹਿੰਦੇ ਜੀ ਉੱਥੇ काम नहीं है, जहाँ काम है थोड़ा पैसा भी ज़्यादा है वहाँ से। ਤਾਂ ਉਵੇਂ ਹੀ ਉੱਥੇ ਹੈ, ਕੰਮ ਇੱਥੇ ਹੈ ਨਹੀਂ। ਸਾਡੇ ਪੰਜਾਬੀ ਬਾਹਰ ਜਾਂਦੇ ਨੇ, ਚੀਨ ਵਾਲੇ ਵੀ ਨੇ, ਇਕੱਲੇ ਹੀ ਨਹੀਂ ਹੈ, ਉਹ ਜਾਣਦੇ ਨੇ। ਹੁਣ ਇਹ ਇੱਕ ਬਹੁਤ ਵੱਡੀ ਚੁਣੌਤੀ ਬਣਦੀ ਜਾ ਰਹੀ ਹੈ। ਮੈਂ ਉਹਨਾਂ ਲੋਕਾਂ ਲਈ ਜ਼ਰੂਰ ਕਹਿਣਾ ਕਿ ਜਦੋਂ ਸਾਡੇ 'ਤੇ ਪੈ ਰਹੀ ਹੈ, ਅਸੀਂ ਵੀ ਉਹਨਾਂ ਦੀ ਮਾਨਸਿਕਤਾ ਸਮਝੀਏ।
ਜਿਨ੍ਹਾਂ ਨੂੰ ਅਸੀਂ ਭਜਾ ਰਹੇ ਹਾਂ, ਪੰਜਾਬ ਬਚਾ ਰਹੇ ਹਾਂ, ਐਂ ਸਾਰੀ ਦੁਨੀਆ ਆਪਦੇ ਆਪਦੇ ਦੇਸ਼ ਬਚਾ ਰਹੀ ਹੈ, ਤੇ ਅਗਰ ਇਹ ਕਿੱਧਰ ਨੂੰ ਜਾਊਗੀ ਜੀ? ਇਸੇ ਕਰਕੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਨਾ, ਜਿਹੜਾ ਸ਼ੇਰ ਸੁਣਾ ਰਿਹਾ ਸੀ, "धुआं जो कुछ घरों से उठ रहा है, ना पूरे शहर पर छा जाए तो कहना", ਡਰ ਇਹੀ ਹੈ ਸੱਚਮੁੱਚ ਹੀ ਕਿਤੇ ਸਾਰੀ ਸ਼ਹਿਰ 'ਚ ਨਾ ਛਾ ਜਾਏ, ਇਹ ਡਰ ਹੈ। ਆਪਾਂ ਨੂੰ ਇਹਦੇ ਬਾਰੇ ਸੋਚਣਾ ਸਭ ਨੂੰ ਚਾਹੀਦਾ। ਜਿਵੇਂ ਅਸੀਂ ਸੋਚ ਰਹੇ ਹਾਂ ਨਾ ਕਿ ਜੇ ਸਾਰੇ ਜਿਹੜੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਤੇ ਇਕੱਲੇ ਦੀ ਸਜ਼ਾ ਸਭ ਨੂੰ ਨਾ ਦਈਏ ਆਪਾਂ, ਜੋ ਹੁਸ਼ਿਆਰਪੁਰ 'ਚ ਹੋਇਆ। ਜਿਵੇਂ ਅਸੀਂ ਅਮਰੀਕਾ ਨੂੰ ਕਹਿੰਦੇ ਹਾਂ, ਹਰਜਿੰਦਰ ਸਿੰਘ ਡਰਾਈਵਰ ਦੀ ਗਲਤੀ ਦੀ ਸਜ਼ਾ ਸਾਰੇ ਪੰਜਾਬੀਆਂ ਨੂੰ ਦੇਣੀ ਚਾਹੀਦੀ। ਬਿਲਕੁਲ ਉਸੇ ਤਰੀਕੇ ਨਾਲ ਇਹ ਧਰਤੀ ਜਿਹੜੀ ਹੈ, ਇਹ ਇੱਥੇ ਕੋਈ ਕਿਤੇ ਵੀ ਵਸੇ, ਸਹੀ ਤਰੀਕੇ ਨਾਲ ਵਸੇ, ਉੱਥੋਂ ਦੇ ਕਾਨੂੰਨਾਂ ਦੀ ਜਿਹੜਾ ਪਾਲਣਾ ਕਰਦਾ ਵਸੇ, ਉਹਨਾਂ ਦਾ ਵਿਰੋਧ ਤਾਂ ਨਾ ਕਰੋ। ਇਹ ਤਾਂ ਅਸੀਂ ਸਭ ਨੂੰ ਕਹਿੰਦੇ ਹਾਂ। ਸਾਨੂੰ ਸੋਚਣ ਦੀ ਲੋੜ ਹੈ ਇਸ ਮਾਮਲੇ ਦੇ ਵਿੱਚ। ਦੇਖੋ ਕੀ ਅਸੀਂ ਲੋਕਾਂ ਦੇ ਮਨਾਂ 'ਚ ਇਹ ਗੱਲ ਪਾਉਣ 'ਚ ਕਾਮਯਾਬ ਹੁੰਦੇ ਹਾਂ ਜਾਂ ਨਹੀਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।